ਤਸਵੀਰਾਂ ਲੁਧਿਆਣਾ ਸਮਾਰਟ ਸਿਟੀ ਦੀਆਂ ਸਾਂਝੀਆਂ ਕਰਨ ਜਾ ਰਹੇ ਹਾਂ ਕਿ ਕਿਵੇਂ ਹੀ ਕੁਝ ਹੀ ਘੰਟਿਆਂ ਦੀ ਬਰਸਾਤ ਨੇ ਲੁਧਿਆਣਾ ਪ੍ਰਸ਼ਾਸਨ ਦੀ ਪੋਲ ਖੋਲ ਕੇ ਰੱਖ ਦਿੱਤੀ। ਹਲਕਾ ਸੈਂਟਰਲ ਦੇ ਅਧੀਨ ਪੈਂਦੇ ਵਾਰਡ ਨੰਬਰ 30 ਜਨਕਪੁਰੀ ਦਾ ਹਾਲ ਤੁਸੀਂ ਖੁਦ ਵੇਖ ਲਓ, ਕਿਵੇਂ ਜਲ ਥਲ ਹੋਈ ਪਈ ਹੈ ਤੇ ਮਾਰਕੀਟ ਦੇ ਵਿੱਚ ਕਿਸ ਤਰੀਕੇ ਦੇ ਨਾਲ ਪਾਣੀ ਭਰਿਆ ਹੋਇਆ ਹੈ। ਜ਼ਿਲ੍ਹਾ ਪ੍ਰਸ਼ਾਸਨ ਇਸ ਵੱਲ ਕੋਈ ਵੀ ਧਿਆਨ ਨਹੀਂ ਦਿੰਦਾ। ਮੀਡੀਆ ਨਾਲ ਗੱਲਬਾਤ ਕਰਦਿਆਂ ਦੁਕਾਨਦਾਰਾਂ ਨੇ ਦੱਸਿਆ, ਬੀਤੇ 50 ਸਾਲਾਂ ਤੋਂ ਇਸ ਮਾਰਕੀਟ ਦੇ ਵਿੱਚ ਕੰਮ ਕਰ ਰਹੇ ਨੇ, ਪਰ ਜਦੋਂ ਮੌਨਸੂਨ ਸ਼ੁਰੂ ਹੁੰਦਾ ਹੈ, ਸਾਡੇ ਲਈ ਚਿੰਤਾ ਦਾ ਵਿਸ਼ਾ ਬਣ ਜਾਂਦਾ ਹੈ। ਸੜਕਾਂ ਤੇ ਪਾਣੀ ਖੜਾ ਹੋ ਜਾਂਦਾ ਹੈ, ਕੰਮਕਾਜ ਬਿਲਕੁਲ ਬੰਦ ਹੋ ਜਾਂਦਾ ਹੈ, ਜਿਸ ਵੱਲ ਨਗਰ ਨਿਗਮ ਕਾਰਪੋਰੇਸ਼ਨ ਦਾ ਕੋਈ ਵੀ ਧਿਆਨ ਨਹੀਂ।
ਇਹਦਾ ਕਾਫੀ ਹੱਦ ਤੱਕ ਸਾਡੇ ਐਮਐਲਏ ਸਾਹਿਬ ਨੇ ਹੁਣ ਪਾਣੀ ਦਾ ਹੱਲ ਕਰਵਾਇਆ ਆ। ਚਲੋ, ਇਹ ਥੋੜਾ ਸੀਵਰੇਜ ਬੈਕ ਮਾਰਦਾ ਪਿਆ ਪਾਣੀ, ਤਾਂ ਮੋਟਰਾਂ ਚੱਲੀਆਂ ਹੋਈਆਂ ਨੇ। ਆਪਾਂ ਉਹਨਾਂ ਨੂੰ ਕਿਹਾ ਸੀ, ਉਹਨਾਂ ਨੇ ਪਹਿਲ ਦੇ ਆਧਾਰ ਤੇ ਦੋਵੇਂ ਮੋਟਰਾਂ ਚਲਾਤੀਆਂ ਸੀ। ਇੱਕ ਨਿੱਕੂ ਭਾਰਤੀ ਵਾਲੇ ਏਰੀਆ ਆਪਣਾ ਟਰਾਂਸਪੋਰਟ ਨਗਰ ਵਾਲੀ ਮੋਟਰ ਤੇ ਮਿਨੀ ਰੋਗੜ ਵਾਲੀ ਮੋਟਰ ਦੋਵੇਂ ਚੱਲਦੀ ਪਈ ਆ। ਚਲੋ, ਇਹ ਤਾਂ ਰੱਬ ਦਾ ਹੀ, ਹੁਣ ਰੱਬ ਵੱਲੋਂ ਹੀ ਆ। ਚਲੋ, ਕੋਈ ਨਾ ਕੋਈ ਆਉਣ ਵਾਲੀ ਸਰਕਾਰਾਂ ਜਾਂ ਮੌਜੂਦਾ ਸਰਕਾਰ ਕੰਮ ਕਰਦੀ ਪਈ ਆ, ਇਹ ਹੌਲੀ ਹੌਲੀ ਹੱਲ ਹੋਊਗਾ ਜੀ।
ਇੰਨੇ ਸਾਲਾਂ ਤੋਂ ਹੱਲ ਨਹੀਂ ਹੋਇਆ, ਹੁਣ ਹੋ ਜੂਗਾ?
ਕੀ ਕਹਿ ਸਕਦੇ ਆ ਜੀ ਹੁਣ ਇਹਦੇ ਬਾਰੇ? ਆਪਾਂ ਸਾਰੇ ਮਾਰਕੀਟ ਵੀ ਦੁਖੀ ਆ ਕਿ ਚਲੋ ਕੁਛ ਨੀਵਾਂ ਏਰੀਆ ਕਰਕੇ ਇਹ ਅੱਜ ਦੀ ਪਰੇਸ਼ਾਨੀ ਨਹੀਂ, ਇਹ ਕਈ 50-60 ਸਾਲ ਹੋ ਗਏ ਇਸ ਪਰੇਸ਼ਾਨੀ ਨੂੰ ਸਾਨੂੰ ਚੱਲਦੇ ਹੋਏ।
ਕੀ ਇੰਤਜ਼ਾਮ ਕਰਨੇ ਚਾਹੀਦੇ ਤੁਹਾਡੇ ਹਿਸਾਬ ਨਾਲ? ਇਹ ਹੋ ਸਕਦਾ ਇੰਤਜ਼ਾਮ ਲੱਗਦਾ ਵੀ?
ਦੇਖੋ ਜੀ, ਹੋਣ ਨੂੰ ਸਭ ਕੁਝ ਹੋ ਸਕਦਾ, ਕਿਉਂ ਨਹੀਂ ਹੋ ਸਕਦਾ ਕਿ ਵਧੀਆ ਪਾਈਪ ਲਾਈਨ ਵਧੀਆ ਹੋ ਜਾਵੇ ਜਾਂ ਕੁਛ ਮਤਲਬ ਵੱਡੇ ਕੋਈ ਪ੍ਰੋਜੈਕਟ ਇੱਦਾਂ ਲਾਵੇ ਕਿ ਇਹਨੂੰ ਪਾਣੀ ਜਿੱਦਾਂ ਮੀਂਹ ਪਵੇ, ਇਹ ਇੱਕਦਮ ਬਿਲਕੁਲ ਸਾਫ਼ ਹੋਣਾ ਚਾਹੀਦਾ ਨਾਲ ਦੀ ਨਾਲ ਹੀ।
Ludhiana Live ਲਈ ਟਿੰਕਾ ਜੱਟ ਦੀ ਰਿਪੋਰਟ। ਤਸਵੀਰਾਂ ਲੁਧਿਆਣਾ ਸਮਾਰਟ ਸਿਟੀ ਦੀਆਂ ਸਾਂਝੀਆਂ ਕਰਨ ਜਾ ਰਹੇ ਹਾਂ ਕਿ ਕਿਵੇਂ ਹੀ ਕੁਝ ਹੀ ਘੰਟਿਆਂ ਦੀ ਬਰਸਾਤ ਨੇ ਲੁਧਿਆਣਾ ਪ੍ਰਸ਼ਾਸਨ ਦੀ ਪੋਲ ਖੋਲ ਕੇ ਰੱਖ ਦਿੱਤੀ। ਹਲਕਾ ਸੈਂਟਰਲ ਦੇ ਅਧੀਨ ਪੈਂਦੇ ਵਾਰਡ ਨੰਬਰ 30 ਜਨਕਪੁਰੀ ਦਾ ਹਾਲ ਤੁਸੀਂ ਖੁਦ ਵੇਖ ਲਓ, ਕਿਵੇਂ ਜਲ ਥਲ ਹੋਈ ਪਈ ਹੈ ਤੇ ਮਾਰਕੀਟ ਦੇ ਵਿੱਚ ਕਿਸ ਤਰੀਕੇ ਦੇ ਨਾਲ ਪਾਣੀ ਭਰਿਆ ਹੋਇਆ ਹੈ। ਜ਼ਿਲ੍ਹਾ ਪ੍ਰਸ਼ਾਸਨ ਇਸ ਵੱਲ ਕੋਈ ਵੀ ਧਿਆਨ ਨਹੀਂ ਦਿੰਦਾ। ਮੀਡੀਆ ਨਾਲ ਗੱਲਬਾਤ ਕਰਦਿਆਂ ਦੁਕਾਨਦਾਰਾਂ ਨੇ ਦੱਸਿਆ, ਬੀਤੇ 50 ਸਾਲਾਂ ਤੋਂ ਇਸ ਮਾਰਕੀਟ ਦੇ ਵਿੱਚ ਕੰਮ ਕਰ ਰਹੇ ਨੇ, ਪਰ ਜਦੋਂ ਮੌਨਸੂਨ ਸ਼ੁਰੂ ਹੁੰਦਾ ਹੈ, ਸਾਡੇ ਲਈ ਚਿੰਤਾ ਦਾ ਵਿਸ਼ਾ ਬਣ ਜਾਂਦਾ ਹੈ। ਸੜਕਾਂ ਤੇ ਪਾਣੀ ਖੜਾ ਹੋ ਜਾਂਦਾ ਹੈ, ਕੰਮਕਾਜ ਬਿਲਕੁਲ ਬੰਦ ਹੋ ਜਾਂਦਾ ਹੈ, ਜਿਸ ਵੱਲ ਨਗਰ ਨਿਗਮ ਕਾਰਪੋਰੇਸ਼ਨ ਦਾ ਕੋਈ ਵੀ ਧਿਆਨ ਨਹੀਂ।
ਇਹਦਾ ਕਾਫੀ ਹੱਦ ਤੱਕ ਸਾਡੇ ਐਮਐਲਏ ਸਾਹਿਬ ਨੇ ਹੁਣ ਪਾਣੀ ਦਾ ਹੱਲ ਕਰਵਾਇਆ ਆ। ਚਲੋ, ਇਹ ਥੋੜਾ ਸੀਵਰੇਜ ਬੈਕ ਮਾਰਦਾ ਪਿਆ ਪਾਣੀ, ਤਾਂ ਮੋਟਰਾਂ ਚੱਲੀਆਂ ਹੋਈਆਂ ਨੇ। ਆਪਾਂ ਉਹਨਾਂ ਨੂੰ ਕਿਹਾ ਸੀ, ਉਹਨਾਂ ਨੇ ਪਹਿਲ ਦੇ ਆਧਾਰ ਤੇ ਦੋਵੇਂ ਮੋਟਰਾਂ ਚਲਾਤੀਆਂ ਸੀ। ਇੱਕ ਨਿੱਕੂ ਭਾਰਤੀ ਵਾਲੇ ਏਰੀਆ ਆਪਣਾ ਟਰਾਂਸਪੋਰਟ ਨਗਰ ਵਾਲੀ ਮੋਟਰ ਤੇ ਮਿਨੀ ਰੋਗੜ ਵਾਲੀ ਮੋਟਰ ਦੋਵੇਂ ਚੱਲਦੀ ਪਈ ਆ। ਚਲੋ, ਇਹ ਤਾਂ ਰੱਬ ਦਾ ਹੀ, ਹੁਣ ਰੱਬ ਵੱਲੋਂ ਹੀ ਆ। ਚਲੋ, ਕੋਈ ਨਾ ਕੋਈ ਆਉਣ ਵਾਲੀ ਸਰਕਾਰਾਂ ਜਾਂ ਮੌਜੂਦਾ ਸਰਕਾਰ ਕੰਮ ਕਰਦੀ ਪਈ ਆ, ਇਹ ਹੌਲੀ ਹੌਲੀ ਹੱਲ ਹੋਊਗਾ ਜੀ।
ਇੰਨੇ ਸਾਲਾਂ ਤੋਂ ਹੱਲ ਨਹੀਂ ਹੋਇਆ, ਹੁਣ ਹੋ ਜੂਗਾ?
ਕੀ ਕਹਿ ਸਕਦੇ ਆ ਜੀ ਹੁਣ ਇਹਦੇ ਬਾਰੇ? ਆਪਾਂ ਸਾਰੇ ਮਾਰਕੀਟ ਵੀ ਦੁਖੀ ਆ ਕਿ ਚਲੋ ਕੁਛ ਨੀਵਾਂ ਏਰੀਆ ਕਰਕੇ ਇਹ ਅੱਜ ਦੀ ਪਰੇਸ਼ਾਨੀ ਨਹੀਂ, ਇਹ ਕਈ 50-60 ਸਾਲ ਹੋ ਗਏ ਇਸ ਪਰੇਸ਼ਾਨੀ ਨੂੰ ਸਾਨੂੰ ਚੱਲਦੇ ਹੋਏ।
ਕੀ ਇੰਤਜ਼ਾਮ ਕਰਨੇ ਚਾਹੀਦੇ ਤੁਹਾਡੇ ਹਿਸਾਬ ਨਾਲ? ਇਹ ਹੋ ਸਕਦਾ ਇੰਤਜ਼ਾਮ ਲੱਗਦਾ ਵੀ?
ਦੇਖੋ ਜੀ, ਹੋਣ ਨੂੰ ਸਭ ਕੁਝ ਹੋ ਸਕਦਾ, ਕਿਉਂ ਨਹੀਂ ਹੋ ਸਕਦਾ ਕਿ ਵਧੀਆ ਪਾਈਪ ਲਾਈਨ ਵਧੀਆ ਹੋ ਜਾਵੇ ਜਾਂ ਕੁਛ ਮਤਲਬ ਵੱਡੇ ਕੋਈ ਪ੍ਰੋਜੈਕਟ ਇੱਦਾਂ ਲਾਵੇ ਕਿ ਇਹਨੂੰ ਪਾਣੀ ਜਿੱਦਾਂ ਮੀਂਹ ਪਵੇ, ਇਹ ਇੱਕਦਮ ਬਿਲਕੁਲ ਸਾਫ਼ ਹੋਣਾ ਚਾਹੀਦਾ ਨਾਲ ਦੀ ਨਾਲ ਹੀ।
Ludhiana Live ਲਈ ਟਿੰਕਾ ਜੱਟ ਦੀ ਰਿਪੋਰਟ।